ਯਾਰ ਕਰਮਾਂ ਵਾਲਾ ਜਿੰਨਾ ਵੀ ਲਿਆਂਦਾ, ਮਹਾਰਾਜ ਦੇ ਗੁਰੂ ਰਾਮਦਾਸ ਦੀ ਕਿਰਪਾ ਹੀ ਰਹੀ ਆ।
ਅੱਛਾ।
ਆਪਾਂ ਜਿੰਨੇ ਬਲੱਡ ਲਿਆਂਦੇ ਵਧੀਆ ਹੀ ਰਹੇ।
ਆ ਵੇਖ ਕਿਵੇਂ ਗੋਭੀ ਦੇ ਫੁੱਲ ਵਰਗਾ ਇਹਦਾ ਮੱਥਾ।
ਤੇ ਦੂਜੇ ਦਿਨ ਹੀ ਉਹਦਾ ਗਈ ਇਸ਼ਾਰਾ ਮਾਰਦੀ, ਤੇ ਮੈਂ ਆਖਿਆ ਯਾਰ ਇਹ ਵੀ ਲਿਆ
ਅੱਛਾ,
ਐ
ਜਾਂਦੇ ਸੁਭਾਅ ਨਾਲ ਗਾਲੇ ਪਈ ਆ ਵੇਖ ਕਰਮਾਂ ਵਾਲੀ।
ਨਹੀਂ ਵਾਕਿਆ। ਸਾਰੇ ਕਿਸਾਨ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਸੋ ਦੋਸਤੋ, ਉਮੀਦ ਕਰਦਾ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਚੜ੍ਹਦੀ ਕਲਾ 'ਚ ਹੋਵੋਗੇ। ਸੋ ਬੜੇ ਟਾਈਮ ਦੀ ਡਿਮਾਂਡ ਕਰੀ ਸੀ ਕਿ ਕੋਈ ਗੱਭਣ ਝੋਟੀ ਲਿਆ ਕੇ ਦਿਓ। ਸੋ ਅੱਜ ਦੀ ਜਿਹੜੀ ਮੈਂ ਵੀਡੀਓ ਤੁਹਾਨੂੰ ਦਿਖਾਉਣ ਲੱਗਾ ਆ, ਵੀਡੀਓ ਦੇ ਵਿੱਚ ਜਿਹੜੀ ਮੈਂ ਝੋਟੀ ਫਲਮਾਉਣ ਲੱਗਾ ਆ, ਇਦਾਂ ਦੀਆਂ ਝੋਟੀਆਂ ਦੋਸਤੋ ਬਹੁਤ ਘੱਟ ਹੀ ਦੇਖਣ ਨੂੰ ਮਿਲਦੀਆਂ ਆ ਤੇ ਦੋਸਤੋ ਕੋਈ ਵੇਚਦਾ ਹੀ ਨਹੀਂ, ਪਹਿਲੀ ਗੱਲ ਆ। ਪਰ ਬਾਪੂ ਕਹਿੰਦਾ ਆਪਣਾ ਵਪਾਰ ਦਾ ਕੰਮ ਆ, ਆਪਣੇ ਕੋਲੇ ਆਉਂਦੀਆਂ ਜਾਂਦੀਆਂ ਰਹਿੰਦੀਆਂ ਵਾ, ਤੇ ਇਸ ਕਰਕੇ ਆਪਾਂ ਆਪਣੀ ਸੋਚ ਇਹੀ ਆ ਕਿ ਹਰ ਇੱਕ ਗਰੀਬ ਵਰਗ ਵੀ, ਕੋਈ ਤਗੜਾ ਅਮੀਰ, ਸਾਰੇ ਦੁੱਧ ਪੀਣ ਤੇ ਕੋਈ ਚੰਗੀ ਬਰੀਡ ਰੱਖਣ।
ਹਾਂਜੀ,
ਆਓ ਆਪਾਂ ਐਡਰੈਸ ਕਰਵਾਈਏ ਤੁਹਾਨੂੰ ਪਹਿਲਾਂ ਨੋਟ ਤੇ ਫਿਰ ਆਪਾਂ ਕਰਦੇ ਹਾਂ ਗੱਲਾਂ ਬਾਤਾਂ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਵੀਡੀਓ ਵੇਖਣ ਵਾਲੇ ਦਰਸ਼ਕਾਂ ਨੂੰ।
ਸਤਿ ਸ੍ਰੀ ਅਕਾਲ ਬਾਪੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ।
ਵਾਹਿਗੁਰੂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਬਾਪੂ ਫਿਰ ਸਭ ਤੋਂ ਪਹਿਲਾਂ ਐਡਰੈਸ ਦੱਸੀਏ।
ਹਾਂਜੀ, ਮੇਰਾ ਨਾਮ ਸਵਰਨ ਸਿੰਘ ਢਿੱਲੋਂ, ਪਿੰਡ ਮਿਲਕ ਕਾਲੀਆਂ, ਡਿਸਟ੍ਰਿਕਟ ਮੋਗਾ, ਨੇੜੇ ਧਰਮਕੋਟ ਸ਼ਹਿਰ ਆ, ਇੱਧਰ ਫਤਿਹਗੜ੍ਹ ਪੰਜਤੂਰ ਤੇ ਜੋਗੇ ਵਾਲਾ ਰੋਡ ਆ ਜੀ।
ਹਾਂਜੀ। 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 ਠੀਕ ਹੈ ਜੀ।
ਹਾਂਜੀ,
ਤੇ ਬਾਪੂ ਜਿਹੜੀ ਫਿਰ ਅੱਜ ਆਪਾਂ ਝੋਟੀ ਦਿਖਾਉਣ ਲੱਗੇ ਆ ਦਰਸ਼ਕਾਂ ਨੂੰ।
ਇਹ ਬਹੁਤ ਵਧੀਆ ਬਰੀਡ ਆ ਮਿੱਤਰੋ।
ਅੱਛਾ, ਠੀਕ ਆ।
ਹਾਂਜੀ, ਇਹ ਆਪਾਂ ਲਿਆਂਦੀ ਸੀ, ਆਪਣੇ ਘਰੋਂ ਕੱਟੀ ਗਈ ਸੀ, ਦਸ ਕਿੱਲ ਗਿਆ ਸੀ ਤੇ ਮੈਂ ਇਹਦੀ ਮਾਂ ਬਿਲਕੁਲ ਚੋ ਕੇ ਵੇਖੀ ਸੀ, ਚੋ ਕੇ ਸੌਦਾ ਕੀਤਾ ਸੀ।
ਹਾਂ, ਠੀਕ ਆ। ਠੀਕ ਆ।
ਚੌਦਾਂ ਪੰਦਰਾਂ ਲੀਟਰ ਉਹਨੇ ਦੁੱਧ ਕੱਢਿਆ ਤੇ ਮੈਂ ਉਦੋਂ ਕੱਟੀ ਲਿਆਇਆ ਸੀ।
ਠੀਕ ਆ।
ਬਾਅਦ ਦੇ ਵਿੱਚ ਦਸ ਮੇਰੇ ਤੋਂ ਮੱਝ ਖਰੀਦ ਕੇ ਲੈ ਗਿਆ ਮਾਝੇ ਦਾ, ਤੇ ਉਹਨੇ ਫਿਰ ਉਹਦੇ ਬੱਚੇ ਬਾਹਰ ਗਏ ਸੀ, ਉਹਦਾ ਬਾਹਰਲਾ ਵੀਜ਼ਾ ਲੱਗ ਗਿਆ, ਤੇ ਉਹਨੇ ਮੈਨੂੰ ਫੋਨ ਕੀਤਾ ਪਹਿਲਾਂ, ਕਹਿੰਦਾ ਵੀ ਬਾਪੂ ਜੀ ਮੈਂ ਝੋਟੀ ਤੁਹਾਡੇ ਵਾਲੀ ਜਿਹੜੀ ਮੈਂ ਵੇਚਣੀ ਆ।
ਅੱਛਾ। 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 ਅੱਛਾ।
ਮੈਂ ਕਿਹਾ ਕੋਈ ਨਹੀਂ, ਤੂੰ ਵੇਟ ਕਰ, ਮੈਂ ਆਇਆ।
ਠੀਕ ਆ।
ਤੇ ਫਿਰ ਮੇਰਾ ਉਹਦੇ ਨਾਲ ਸੌਦਾ ਹੋ ਗਿਆ ਤੇ ਮੈਂ ਲੈ ਆਇਆ ਮਿੱਤਰੋ।
ਠੀਕ ਆ। ਠੀਕ ਆ।
ਆਪਣੇ ਘਰ ਦੀ ਝੋਟੀ ਆ ਤੇ ਬਹੁਤ ਸੋਹਣੀ ਆ, ਆਪਣੇ ਘਰੋਂ ਗਈ ਸੀ, ਉਹਨੇ ਪਾਲੀ ਆ ਤੇ ਪੰਜਾਂ ਮਹੀਨਿਆਂ ਦੀ ਇਹ ਗੱਭਣ ਆ।
ਠੀਕ ਆ। ਹਾਂਜੀ। ਪੰਜਾਂ ਮਹੀਨਿਆਂ ਦੀ ਗੱਭਣ।
ਹਾਂਜੀ, ਬਾਦਲ ਫਾਰਮ ਦੇ। ਹਾਂਜੀ, ਬਾਦਲ ਬੋਲ ਤੋਂ।
ਇਹ ਕਿਹੜੇ ਬੁੱਲ ਤੋਂ ਆ? ਬਾਦਲ ਬੁੱਲ ਆ ਜਿਹੜਾ ਏ ਬੀ ਸੀ ਵੀਰਾਂ ਵਾਲੇ ਕੋਲੇ।
ਹਾਂਜੀ ਹਾਂਜੀ, ਏ ਪੀ ਸੀ ਉਹ ਤੋਂ ਗੱਭਣ,
ਸੋ ਦੋਸਤੋ, ਜਿਹੜਾ ਬਾਦਲ ਫਾਰਮ ਤੋਂ ਝੋਟਾ ਗਿਆ, ਉਹਦਾ ਨਾਂ ਉਹਨਾਂ ਨੇ ਬਾਦਲ ਹੀ ਰੱਖਿਆ ਵਾ, ਤੇ ਉਹ ਹੁਣ ਮੇਰੇ ਹਿਸਾਬ ਨਾਲ ਏ ਬੀ ਸੀ ਵੀਰਾਂ ਵਾਲਿਆਂ ਕੋਲੇ ਆ ਬੁੱਲ, ਉਹਦੇ ਤੋਂ ਇਹ ਪ੍ਰੈਗਨੈਂਟ ਆ।
ਉਹਦਾ ਬਾਦਲ ਰੱਖਿਆ ਉਹਨਾਂ ਨੇ। ਹਾਂਜੀ, ਉਹਦੇ ਉਹਦੇ ਤੋਂ ਇਹ ਗੱਭਣ ਆ।
ਠੀਕ ਆ।
ਹਾਂਜੀ,
ਤੇ ਬਾਪੂ ਤੋਰੀਏ, ਤੋਰ ਚੈੱਕ ਕਰਾ ਦਈਏ ਮਾੜੀ ਜੀ ਇਹਦੀ। ਸੋ ਆ ਤੁਸੀਂ ਦੇਖ ਸਕਦੇ ਆ, ਬਹੁਤ ਹੀ ਚੰਗੀ ਕੱਟੀ ਜਿਹੜੀ ਮੇਰੇ ਵੀਰ ਮੰਗਦੇ ਸੀ ਕਿ ਸਾਨੂੰ ਕੋਈ ਚੰਗੀ ਬਲੱਡ ਲਾਈਨ ਦੀ ਝੋਟੀ ਚਾਹੀਦੀ ਆ। ਸੋ ਆ ਬਾਹਲੀ ਨਜਾਇਜ਼ ਚੰਗੀ ਆ ਤੇ ਸੋਹਣੀ ਸਾਊ ਝੋਟੀ ਆ। ਦੇਖੋ ਇਹਦੀ ਡੀਲ ਡੋਲ ਬਿਲਕੁਲ ਤੁਸੀਂ ਦੇਖ ਸਕਦੇ ਆ, ਪਿੱਠ ਪੁੜੇ ਦੀ ਪੂਰੀ ਉੱਚੀ ਆ ਤੇ ਕਰਮ ਵਾਲੀ ਦੀ ਤੋਰ ਚੈੱਕ ਕਰੋ ਤੇ ਬਿਲਕੁਲ ਸਿੰਗਲ ਜੀ ਹੱਡੀ ਦੀ ਝੋਟੀ ਆ, ਪਲੀ ਪਲਾਈ ਆ, ਸਾਊ ਆ, ਸਲਾਗਾ ਤੇ
ਬਿਲਕੁਲ ਠੰਡੇ ਸੁਭਾਅ ਦੀ ਆ ਯਾਰ। ਮੈਂ ਕਹਿੰਦਾ ਵੇਖ ਮੱਥਾ ਵੇਖ ਕਿਵੇਂ ਗੋਭੀ ਦੇ ਫੁੱਲ ਵਰਗਾ ਇਹਦਾ ਮੱਥਾ, ਕਿਆ ਬਾਤਾਂ ਝੋਟੀ ਵੇ, ਪੂਰੀ ਹਾਈਟ 'ਚ ਆ ਝੋਟੀ, ਜਦੋਂ ਤਿਆਰ ਹੋ ਗਈ ਪੂਰੀ ਭਰੂਗੀ।
ਠੀਕ ਆ। ਸੋ ਇੱਥੇ ਤੁਸੀਂ ਰੋਕਿਓ ਬਾਪੂ ਮਾੜੀ ਜੀ ਝੋਟੀ ਚੈੱਕ, ਤੁਸੀਂ ਇਹਦੀ ਹਾਈਟ ਚੈੱਕ ਕਰ ਲਿਓ ਦੋਸਤੋ, ਬਾਪੂ ਦੇ ਮੋਢਿਆਂ ਤੇ ਝੋਟੀ ਆਉਂਦੀ ਆ ਤੇ ਛੇ ਫੁੱਟ ਕ ਹਾਈਟ ਆ ਬਾਪੂ ਦੀ ਆ ਦੇਖੋ।
ਆ ਵੇ ਐ ਠੰਡੇ ਸੁਭਾਅ ਨਾਲ ਗਾਲੇ ਪਈ ਆ ਵੇਖ ਕਰਮ ਵਾਲੀ।
ਨਹੀਂ ਵਾਕਿਆ ਕਰਮ ਵਾਲੀ ਨਵੀਂ ਨਰੋਈ ਰੱਖੇ ਮਾਲਕ, ਕਿਸੇ ਸਮੇਂ ਝੋਟੀ ਜਦੋਂ ਸੂਗੀ ਕਿਸੇ ਫਾਰਮ ਤੇ ਜਾਊਗੀ ਤਾਂ ਬਹੁਤ ਹੀ
ਮੈਂ ਕਿਹਾ ਗੱਲਾਂ ਹੋਣਗੀਆਂ ਕਿਤੇ ਲਾਈਵ ਚਵਾਈ ਕਰਾਊਗੀ ਯਾਰ, ਮੈਂ ਗਾਰੰਟੀ ਦੇਊਂਗਾ ਇਹ।
ਠੀਕ ਆ। ਲੈ ਆ ਬਾਪੂ ਤੋਰ ਲਿਆ।
ਹਾਂ,
ਸੋ ਬਹੁਤ ਹੀ ਚੰਗੀ ਝੋਟੀ ਬਣਨ ਵਾਲੀ ਆ ਦੋਸਤੋ, ਤੇ ਜੇ ਕੋਈ ਸ਼ੌਂਕੀ ਵੀਰ ਕੋਈ ਖਰੀਦਣ ਦਾ ਇੱਛੁਕ ਹੋਇਆ ਤਾਂ ਕਰ ਲਿਓ ਸੰਪਰਕ, ਕਿਉਂਕਿ ਇਦਾਂ ਦੇ ਨਗੀਨੇ ਕਿਤੇ ਕਿਤੇ ਆਉਂਦੇ।
ਹਾਂਜੀ ਹਾਂਜੀ।
ਵੈਸੇ ਬਾਪੂ ਪਤਾ ਨਹੀਂ ਕਿੱਥੋਂ ਲੱਭ ਲਿਆਉਂਦਾ, ਅੱਗੇ ਟੇਢੇ ਕੱਟ ਵਾਲੀ ਵੀ ਲਿਆਇਆ ਸੀ, ਉਹ ਵੀ ਸਿਰੇ ਦੀ ਝੋਟੀ ਲੱਭ ਲਿਆਇਆ ਸੀ।
ਮੈਂ ਕਿਹਾ ਤੇ ਦੂਜੇ ਦਿਨ ਹੀ ਉਹਦਾ ਗਈ ਇਸ਼ਾਰਾ ਮਾਰਦੀ, ਤੇ ਮੈਂ ਆਖਿਆ ਯਾਰ ਇਹ ਵੀ ਲੈ ਜਾਣੀ ਆ, ਆਪਾਂ ਪਾਲੀ ਜਾਂਦੇ ਆ ਕਰਮਾਂ ਵਾਲੀ, ਕੋਈ ਦਰਸ਼ਨ ਲਿਜਾਊਗਾ ਠੀਕ ਹੈ, ਨਹੀਂ ਤਾਂ ਆਪਾਂ ਸਵਾ ਕੇ ਵੀ ਦਿਆਂਗੇ, ਆਪਣੀ ਇਹ ਵੀ ਗਰੰਟੀ ਆ, ਐਸੀ ਨਹੀਂ ਗੱਲ।
ਅੱਛਾ, ਹਾਂ ਠੀਕ ਆ।
ਹਾਂਜੀ ਹਾਂ, ਫੇਰ ਵੀ ਲੈ ਜੇ, ਉਦੋਂ ਮੁੱਲ ਉਹਦਾ, ਉਦੋਂ ਮੁੱਲ ਉਹ ਕਰਾਂਗੇ, ਹੁਣ ਮੁੱਲ ਆ ਹੋਊਗਾ।
ਆਓ ਜੇ ਕੋਈ ਸਵਾ ਕੇ ਲੈ ਜਾਣੀ ਜਾਵੇ ਸਵਾ ਕੇ ਲੈ ਜੇ, ਗੱਲ ਹੀ ਕੋਈ ਨਹੀਂ, ਬਾਪੂ ਕਹਿੰਦਾ। ਠੀਕ ਆ, ਠੀਕ ਆ।
ਹਾਂਜੀ।
ਸੋ ਦੋਸਤੋ, ਬਾਪੂ ਕਹਿੰਦਾ ਵੀ ਜੇ ਕਿਸੇ ਨੇ ਐਂ ਸੌਦਾ ਕਰ ਲਿਆ ਐਂ ਵੇਚ ਦਾਂਗੇ। ਵੈਸੇ ਬਾਪੂ ਇਹ ਸੂਣ ਸਵਾਣ ਤੱਕ ਤਾਂ ਗੱਲਾਂ ਹੀ ਇਹ ਰਹਿਣੀ ਨਹੀਂ, ਕਿਉਂਕਿ ਕਰਮ ਵਾਲੀ ਤਾਂ ਹੁਣੇ ਉੱਡ ਜਾਣੀ।
ਉਹ ਇਹ ਤਾਂ ਕਰਮਾਂ ਵਾਲੀ ਯਾਰ ਜਿਵੇਂ ਸੁਨੱਖੀ ਆ, ਇਹ ਤਾਂ ਸਾਂਭ ਲਾ ਲਾ ਗਈ ਕਿਸੇ ਦੇ ਫਾਰਮ 'ਚ ਝੱਟ।
ਹਾਂ ਸਹੀ ਗੱਲ ਆ, ਸਹੀ ਗੱਲ ਆ, ਕੋਈ
ਇਹ ਤਾਂ ਝੋਟੀ ਵੇ ਨਿੰਬੂ ਵਰਗੀ ਝੋਟੀ ਆ, ਐ ਪਤਲੇ ਪਿੰਡੇ ਦੀ, ਜਿਵੇਂ ਨਿੰਬੂ ਲੱਗੇ ਹੁੰਦੇ ਨਾ ਛੋਟੇ ਛੋਟੇ ਨਿੰਬੂ ਪਤਲੇ ਪਿੰਡੇ ਤੇ, ਮੈਂ ਕਹਿੰਦਾ ਨਿੰਬੂ ਵਰਗੀ ਝੋਟੀ ਵੇਖ, ਇਹੋ ਜਿਹੀਆਂ ਕਿਤੇ ਬਰੀਡਾਂ ਮਿਲਣੀਆਂ ਕਰਮਾਂ ਵਾਲੀਆਂ।
ਸਹੀ ਗੱਲ ਆ। ਹੂੰ ਨਹੀਂ ਵਾਕਿਆ ਜਿਵੇਂ ਸਾਊ ਸੀਲ ਸਲਾਗਾ ਨਾ ਬਾਪੂ, ਹੂੰ ਨਹੀਂ ਮਿਲਦੀਆਂ।
ਐ ਗਾਲੇ ਪਈ ਵੇਲਾ, ਉਹ ਵੀ ਝੋਟੀ ਗਾਲੇ ਪਈ ਸੀ, ਆ ਵੇਲਾ ਵੀ ਆਰਾਮ ਨਾਲ ਖੜੀ ਮੇਰੇ ਨਾਲ ਗਾਲੇ ਪਈ ਆ ਵੇ, ਆਦੇ ਗੱਲਾਂ ਬਾਤਾਂ ਸੁਣਦੀ ਏ।
ਹੂੰ ਪੂਰੇ ਕੱਦ ਕਾਠ ਉੱਚੇ ਦੀ ਝੋਟੀ ਆ।
ਮੈਂ ਕਹਿੰਦਾ ਯਾਰ ਵੇਖ ਜਿੱਦਾਂ ਬੰਦਾ ਮਿਲਣੀ ਕਰਨ ਲੱਗਾ ਵੀ ਖੜਦਾ ਕਿ ਨਹੀਂ, ਉਵੇਂ ਮੇਰੇ ਨਾਲ ਖੜਦੀ ਵੇਖ, ਇਹੋ ਜਿਹੀ ਝੋਟੀ ਆ।
ਸਹੀ ਗੱਲ, ਸਹੀ ਗੱਲ। ਨਹੀਂ ਵਾਕਿਆ ਬਾਪੂ ਜਿਹੜਾ ਵੀ ਵੀਰ ਲੈ ਗਿਆ ਯਾਦ ਕਰੂਗਾ, ਕੋਈ ਚੰਗਾ ਬਲਾਡਾ ਤੇ ਬਾਪੂ ਦੱਸ।
ਹਾਂ ਹਾਂ। ਬਰੱਡ ਯਾਰ ਕਰਮਾਂ ਵਾਲਾ ਜਿੰਨਾ ਵੀ ਲਿਆਂਦਾ ਮਹਾਰਾਜ ਦੇ ਗੁਰੂ ਰਾਮਦਾਸ ਦੀ ਕਿਰਪਾ ਹੀ ਰਹੀ ਆ।
ਅੱਛਾ
ਆਪਾਂ ਜਿੰਨੇ ਬਰੱਡ ਲਿਆਂਦੇ ਵਧੀਆ ਹੀ ਰਹੇ ਆ।
ਅੱਛਾ
ਹਾਂਜੀ, ਬੂਰੀਆਂ ਲਿਆਂਦੀਆਂ ਉਹ ਵੀ ਵਧੀਆ ਰਹੀਆਂ, ਹੁਣ ਤਾਂ ਹੀ ਲਾਂਭਾ ਨਹੀਂ ਕੋਈ ਆਇਆ।
ਅੱਛਾ, ਠੀਕ ਆ।
ਹਾਂਜੀ ਹਾਂਜੀ।
ਨਹੀਂ ਵਾਕਿਆ ਗੱਲ ਸੀ, ਜੇ ਚੰਗੀ ਚੀਜ਼ ਫਿਰ ਚੰਗੀ ਚੀਜ਼ ਚੰਗੇ ਰੁਪਈਆਂ 'ਚ।
ਯਾਰ ਚੰਗੀ ਚੀਜ਼ ਤੇ ਪੈਸਾ ਵੱਧ ਲਾ ਦਿਓ।
ਹੂੰ
ਮੇਰੀ ਸੋਚ ਆ ਵੀ ਆਉਣ ਵਾਲੀ ਪੀੜ੍ਹੀ ਨੂੰ ਆਪਾਂ ਦੁੱਧ ਦੇ ਵਿੱਚ ਪਾਉਣਾ, ਕਾਰੋਬਾਰ 'ਚ ਪਾਉਣਾ, ਬੱਚੇ ਸੋਹਣੇ ਆਪਦੇ ਪਸ਼ੂ ਲਿਜਾਣ, ਚੰਗੀਆਂ ਬਰੀਡਾਂ ਮੇਲਿਆਂ 'ਤੇ ਲਿਜਾਣ ਤੇ ਨਾਮ ਲੈਣ।
ਹੂੰ ਠੀਕ ਆ, ਠੀਕ ਆ, ਹਾਂ ਸਹੀ ਗੱਲ ਆ।
ਹਾਂਜੀ ਹਾਂਜੀ
ਨਹੀਂ ਵਾਕਿਆ ਮੇਲਿਆਂ ਦਾ ਸ਼ੌਂਕ ਰੱਖਣ ਚਾਹੇ ਨਾ ਰੱਖਣ, ਪਰ ਘਰੇ ਖੜੀ ਤਾਂ ਸੋਹਣੀ ਲੱਗੇ ਨਾ।
ਹਾਂਜੀ ਹਾਂਜੀ। ਘਰੇ ਕੜੀ ਸੋਹਣੀ ਰੱਖੂਗੀ ਨਹੀਂ, ਮੇਲਿਆਂ ਜਾਂਦੀ ਆ ਹੁਣ, ਜਿਉਂ ਜਿਉਂ ਜਾਂਦੇ ਵੇਂਦੇ ਵੀ ਆ ਨਾਲ ਵੇ, ਜੇ ਆਪਕੋ ਆਪਣੇ ਕੋਲ ਹੀਰਾ ਹੋਊ ਤੇ ਆਪਾਂ ਵੀ ਲੈ ਜਾਂਗੇ ਯਾਰ, ਪਹਿਲੇ ਦੂਜੇ ਤੀਜੇ ਤੇ ਤਾਂ ਆਉਣਗੀਆਂ ਹੀ।
ਹਾਂ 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 ਸਹੀ ਗੱਲ, ਸਹੀ ਗੱਲ, ਸਹੀ ਗੱਲ, ਸਹੀ ਗੱਲ ਆ।
ਹੈਂ।
ਕਰਮਾਂ ਵਾਲੀਆਂ ਉਹਦੇ ਕਹਿਣ ਨੂੰ ਕੋਈ ਸਮਾਂ ਆਊਗਾ ਜਦੋਂ ਇਹ ਵੀ ਕੋਈ ਉਹਦੇ ਕਹਿਣ ਨੂੰ ਕੋਈ ਬਿਊਟੀ ਕੰਪੀਟੀਸ਼ਨਾਂ 'ਚ ਜਾਣਗੀਆਂ।
ਹਾਂਜੀ ਹਾਂਜੀ। ਸਮਾਂ ਆਊਗਾ। ਹਾਂਜੀ। ਹੁਣ ਪਹਿਲੇ ਦਿਨ ਹੁਣ ਬੱਚਾ ਲਿਜਾਈਏ ਤੇ ਕਬੱਡੀ ਪਹਿਲੇ ਦਿਨ ਥੋੜ੍ਹੀ ਖੇਡਦਾ, ਹੌਲੀ ਹੌਲੀ ਮੇਲੇ 'ਚ ਟ੍ਰੇਨ ਹੋਊਗਾ, ਕਬੱਡੀ ਖੇਡੂਗਾ।
ਸਹੀ ਗੱਲ, ਸਹੀ ਗੱਲ, ਸਹੀ ਗੱਲ, ਸਹੀ ਗੱਲ ਆ।
ਇਵੇਂ ਹੀ ਆਪਾਂ ਆਪਣੀ ਸੋਚ ਆ ਜਿੱਥੋਂ ਤਾਈਂ ਵੀ ਮਹਾਰਾਜ ਸਭ ਦੇ ਬੱਚਿਆਂ ਨੂੰ ਤੰਦਰੁਸਤੀ ਰੱਖੇ ਤੇ ਦੁੱਧ ਵਾਲੇ ਪਾਸੇ ਆਉਣ ਤੇ ਨਸ਼ੇ ਪੱਤੇ ਤੋਂ ਬਚ ਕੇ ਰਹਿਣ।
ਹਾਂ ਠੀਕ ਆ, ਠੀਕ ਆ, ਠੀਕ ਆ।
ਹਾਂਜੀ
ਨਹੀਂ ਵਾਕਿਆ ਇਹਦੇ ਵਿੱਚ ਕੋਈ ਸ਼ੱਕ ਨਹੀਂ।
ਹਾਂਜੀ।
ਤੁਸੀਂ ਦੇਖ ਸਕਦੇ ਆ ਦੋਸਤੋ, ਬਾਪੂ ਬਹੁਤ ਹੀ ਟੌਪ ਕਲਾਸ ਜਿਹੜਾ ਨਗੀਨਾ ਲੱਭ ਲਿਆਇਆ ਵਾ। ਬਾਕੀ ਕਦਰ ਕਰਿਆ ਕਰੋ ਚੰਗੇ ਪਸ਼ੂ ਧਨ ਦੀ।
ਮੈਂ ਕਹਿੰਦਾ ਮੈਂ ਜਿੱਥੇ ਖੜੀ ਛੱਡਤਾ ਰਸਾ ਬੰਨਤਾ ਉੱਥੇ ਗਾਲੇ ਪਈ ਆ, ਕੋਈ ਇਹ ਝੋਟੀ ਭੂਤਰ ਭੂਤਰ ਨਹੀਂ ਕਰਦੀ, ਨਹੀਂ ਤਾਂ ਆਮ ਕਈ ਬੰਦੇ ਵੇਖ ਕੇ ਕੁੜੀ ਕਾ ਧਰਤੀ ਪੱਟ ਦਿੰਦੀਆਂ, ਐ ਖੜੀ ਗਾਲੇ ਪਈ ਆ, ਜਿੱਦਾਂ ਮਰਜ਼ੀ ਸੁੱਖਾ ਮਿੱਸਾ ਪਾ ਸਭ ਚੱਟ ਜਾਂਦੀ।
ਹੂੰ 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 ਨਹੀਂ ਵਾਕਿਆ ਸੋਹਣੀ ਸਲੱਗ ਝੋਟੀ ਆ ਤੇ ਪੂਛ ਪਾਛ ਬਿਲਕੁਲ ਦੋਸਤੋ ਪਤਲੀ ਆ।
ਹਾਂਜੀ ਹਾਂਜੀ।
ਆਹ ਵੇਖੋ ਆਠਾ ਬਣਾਤਾ ਪੂਛ ਦਾ, ਤੇ ਹੱਡੀ ਹੁੰਦੀ ਇਹਨੇ ਬੁੜ ਕੇ ਵੱਜਣਾ ਸੀ।
ਬਿਲਕੁਲ ਯਾਰ ਝੋਟੀ ਸਾਫ ਆ।
ਬਿਲਕੁਲ ਅਡਰ ਦੀ ਸਾਫ ਆ ਵੇਖੋ।
ਤੇ ਲੇਵੀ ਬਣਾਉਣੀ ਸ਼ੁਰੂ ਕਰਤੀ ਹੈ ਨਾ ਲੇਵਟੀ?
ਹਾਂਜੀ ਹਾਂ ਹਾਂ ਤਲੀ ਪੱਟੀ ਆ ਹੁਣ।
ਹਾਂ, ਪੱਟੀ ਆ ਤਲੀ ਕਰਮ ਵਾਲੀ ਨੇ।
ਹਾਂ ਤਾਂ ਆਪਾਂ ਗਾਰੰਟੀ ਚ ਇੱਕ ਪਾਸ ਲਈ ਆ, ਤਲੀ ਪੱਟੀ ਯਾਰ, ਇਹਦੇ 'ਚ ਕੋਈ ਝੂਠ ਥੋੜੀ ਆ।
ਹਾਂ, ਨਹੀਂ ਨਹੀਂ, ਅਗਲਾ ਆਪਦੀ ਤਸੱਲੀ ਵੀ ਕਰ ਲਵੇ ਆ ਕੇ।
ਤਸੱਲੀ ਜਿੱਥੇ ਮਰਜ਼ੀ ਕਰ ਲਵੇ।
ਆਹ ਵੇਖੋ ਦੋਸਤੋ, ਇਹਦੇ ਚੱਡੇ 'ਚ ਵੀ ਮੰਨ ਲਓ ਵਾਈਟ ਨਿਸ਼ਾਨ ਆ ਗਿਆ। ਕਈ ਵੀਰ ਮੰਗਦੇ ਸੀ ਵਾਈਟ ਨਿਸ਼ਾਨ ਚਾਹੀਦਾ।
ਹਾਂਜੀ ਹਾਂਜੀ ਯਾਰ, ਜਿੱਦਾਂ ਦੇ ਅਗਲੇ ਮੰਗਦੇ ਦਰਸ਼ਕ, ਉਦਾਂ ਦੇ ਹੀ ਆਪਾਂ ਲਿਆ ਕੇ ਦਿੰਨੇ ਜੰਗੀਨੇ।
ਤੁਹਾਡੀਆਂ ਡਿਮਾਂਡਾਂ ਵੀ ਬਾਪੂ ਸਾਰੀਆਂ ਪੂਰੀਆਂ ਕਰੀ ਜਾਂਦਾ ਵਾ। ਅੱਛਾ,
ਜਿਹੜੇ ਸੂਈ ਸੂਣ ਵਾਲੇ ਵੀ ਮੰਗਦੇ ਉਹ ਵੀ ਲਿਆਤੇ ਆ, ਬਣਨ ਵਾਲੀਆਂ ਵੀ ਲਿਆਤੀਆਂ, ਤਿਆਰ ਹੋਣ ਵਾਲੀਆਂ ਉਹ ਵੀ ਲਿਆਤੀਆਂ, ਛੋਟੀਆਂ ਬੱਚੀਆਂ ਵੀ ਲਿਆਤੀਆਂ ਆਪਾਂ ਇਹਨਾਂ ਨੂੰ ਬੂਰੀਆਂ।
ਹੂੰ, ਠੀਕ ਆ ਠੀਕ ਆ ਠੀਕ ਆ
ਜਿੱਦਾਂ ਦੇ ਆਪਾਂ ਨੂੰ ਫੋਨ ਆਈ ਜਾਂਦੇ, ਉਸ ਤਰ੍ਹਾਂ ਦਾ ਆਪਾਂ ਉਹਨਾਂ ਦਾ ਲੋੜਵੰਦ ਪੂਰੀ ਕਰੀ ਜਾਂਦੇ।
ਠੀਕ ਆ ਠੀਕ ਆ।
ਬਾਕੀ ਮਹਾਰਾਜ ਤੰਦਰੁਸਤੀ ਦੇਵੇ।
ਨਹੀਂ, ਵਾਕਿਆ ਗੱਲ ਸਹੀ ਆ, ਜਿੱਦਾਂ ਦੀ ਕਿਸੇ ਦੀ ਡਿਮਾਂਡ ਆ ਪੂਰੀ ਕਰਨ ਦੀ ਕੋਸ਼ਿਸ਼ ਕਰਦਾ ਬਾਪੂ।
ਹਾਂਜੀ, ਡਿਮਾਂਡ ਆ ਉਸ ਤਰ੍ਹਾਂ ਦੀ ਆਪਣੇ ਕੋਸ਼ਿਸ਼ ਤਾਂ ਹੈਗੀ, ਉਸ ਤਰ੍ਹਾਂ ਹੀ ਆਪਾਂ ਅਗਲੇ ਦਰਸ਼ਕ ਨੂੰ ਨਾਲ ਜੋੜੀ ਰੱਖਣਾ।
ਠੀਕ ਆ।
ਤੇ ਜੁੜੇ ਬਹੁਤ ਸੱਜਣ ਬਾਬਾ, ਉਹਨਾਂ ਦਾ ਧੰਨਵਾਦ ਕਰਦਾ, ਮੇਰੇ ਫਾਰਮ ਨਾਲ ਬਹੁਤ ਲੋਕੀ ਜੁੜੇ ਆ।
ਤੇ ਬਾਪੂ ਇੱਕ ਵਾਰੀ ਐਡਰੈਸ ਦੱਸ ਦੇ ਆਪਦਾ।
ਮੇਰਾ ਨਾਮ ਸਵਰਨ ਸਿੰਘ ਢਿੱਲੋਂ, ਪਿੰਡ ਮਿਲਕ ਵਾਲੀਆਂ, ਡਿਸਟ੍ਰਿਕਟ ਮੋਗਾ, ਨੇੜੇ ਧਰਮਕੋਟ ਸ਼ਹਿਰ ਆ, ਇੱਧਰ ਫਤਿਹਗੜ੍ਹ ਪੰਜਤੂਰ ਤੇ ਜੋਗੇ ਵਾਲਾ ਰੋਡ।
ਹੂੰ, ਹਾਂਜੀ ਹਾਂਜੀ ਹਾਂਜੀ। ਸੋ ਦੋਸਤੋ, ਇਹ ਸੀਗੀ ਬਾਪੂ ਸਵਰਨ ਸਿੰਘ ਢਿੱਲੋਂ ਦੇ ਫਾਰਮ ਤੋਂ ਵੀਡੀਓ। ਜੇ ਕਿਸੇ ਨੂੰ ਪਸੰਦ ਆਉਂਦੀ ਤਾਂ ਕਰ ਲਿਓ ਸੰਪਰਕ। ਧੰਨਵਾਦ।